Kaler Amrit channel ਦੇਖ ਰਹੇ ਸਾਰੇ ਹੀ ਦੋਸਤਾਂ ਦਾ ਸਵਾਗਤ ਹੈ ਤੇ ਮੈਂ ਹਾਜ਼ਰ ਹਾਂ ਅੰਮ੍ਰਿਤਪਾਲ ਕਲੇਰ। ਮੈਂ ਆਪਾਂ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ ਬਰਫ਼ 'ਚ ਉੱਗੇ ਅਮਲਤਾਸ, ਜਿਸ ਦੇ ਲੇਖਕ ਨੇ ਸ਼੍ਰੀ ਗੁਰਿੰਦਰਜੀਤ ਜੀ। ਪੰਜਾਬੀ ਦੀ ਇਹ ਪੁਸਤਕ ਇਸ ਸਾਲ ਦੋ ਹਜ਼ਾਰ ਪੱਚੀ ਦੀ ਪੰਜਾਬੀ ਭਾਸ਼ਾ ਵਿਭਾਗ ਪਟਿਆਲਾ ਵੱਲੋਂ ਸਨਮਾਨਿਤ ਹੈ ਤੇ ਆਪਾਂ ਅੱਜ ਇਸ ਦਾ ਤੁਹਾਡੇ ਲਈ ਅਗਲਾ ਭਾਗ ਲੈ ਕੇ ਹਾਜ਼ਰ ਹਾਂ। ਦੋਸਤੋ, ਆਪਣਾ ਹੈ Kaler Amrit ਚੈਨਲ ਸ਼ੁੱਧ ਸਾਹਿਤਕ ਚੈਨਲ ਹੈ, ਆਪ ਸਬਸਕ੍ਰਾਈਬ ਕਰੋ। ਤੇ ਲਓ ਜੀ, ਆਪਾਂ ਫਿਰ ਬਹੁਤੀ ਦੇਰ ਨਾ ਕਰਦੇ ਹੋਏ ਤੁਹਾਡੇ ਲਈ ਪੇਸ਼ ਕਰ ਰਹੇ ਹਾਂ ਬਰਫ਼ 'ਚ ਉੱਗੇ ਅਮਲਤਾਸ ਦਾ ਅਗਲਾ ਭਾਗ। ਇਸ ਲਈ ਮੈਂ ਖਤ ਨਹੀਂ ਈਮੇਲ ਪੜ੍ਹਾਂਗਾ, ਨਹੀਂ ਵਹੇਗਾ ਕੋਈ ਹੰਝੂ ਫਿਰ ਮੇਰੀਆਂ ਅੱਖਾਂ 'ਚੋਂ, ਇੰਜ ਨਹੀਂ ਆ ਸਕੇਗੀ ਪੰਜਾਂ ਪਾਣੀਆਂ ਵੱਲੋਂ ਸਿਆਹੀ ਥਾਣੀ ਘੱਲੀ ਨਵੀਂ, ਮੈਨੂੰ ਮਹਿਕ ਤੋਂ ਬਗੈਰ ਵੀ ਗੁਲਾਬ ਚੰਗਾ ਲੱਗਦਾ ਹੈ। Bright future. ਪ੍ਰਵਾਸ ਦੀ ਸ਼ੁਰੂਆਤ ਸੌ ਮੀਟਰ ਦੀ ਦੌੜ ਵਾਂਗ ਹੁੰਦੀ ਹੈ। ਯੋਜਨਾ ਤੋਂ ਉਲਟ ਇਹ ਮੁੱਕਦੀ ਮੁੱਕਦੀ ਮੈਰਾਥਨ ਬਣ ਜਾਂਦੀ ਹੈ। ਵਪਾਰੀ ਵਰਗ ਵੀ ਨਵੇਂ ਪ੍ਰਵਾਸੀਆਂ ਨੂੰ ਕਈ ਸੈਂਚਾਂ 'ਚ ਫਿੱਟ ਕਰਦਾ ਹੈ। ਇਸ ਸ਼ੋਸ਼ਣ ਚੋਂ ਪ੍ਰਵਾਸੀ ਵੀ ਕਈ ਨਵੀਆਂ ਵਿਉਂਤਾਂ ਅਤੇ ਜੁਗਾੜ ਲੱਭ ਲੈਂਦਾ ਹੈ। ਉਹਦੇ ਤਜਰਬੇ ਮੁਤਾਬਕ ਉਹਦੀ ਤਰੱਕੀ ਉਹਨੂੰ ਮਿਲਣ ਵਾਲੇ ਨਵੇਂ ਲੈਂਡ ਕੀਤੇ ਪ੍ਰਵਾਸੀ ਮੁਰਗਿਆਂ ਉੱਤੇ ਨਿਰਭਰ ਕਰਨ ਲੱਗਦੀ ਹੈ। ਦੇਸ ਛੋੜ ਪਰਦੇਸ ਧਾਇਆ, ਪੰਜ ਪੰਡਾਲ ਨਾਲੇ ਲੈ ਆਇਆ। ਮਸ਼ੀਨਾਂ ਨਾਲ ਗੰਢੇ ਨਵੀਨਤਮ ਸਾਕਾਂ 'ਚੋਂ ਨਵੇਂ ਪਦਾਰਥਵਾਦੀ ਮਾਰਗ ਸਿਧਾਂਤ ਉਪਜਦੇ ਹਨ। ਉੱਲੂ ਵਾਂਗ ਨਾਈਟ ਸ਼ਿਫਟ ਕਰਦਾ ਹਾਂ, ਚਮ ਚੜਿੱਕ ਵਾਂਗ ਡਾਲਰਾਂ ਨੂੰ ਚਿੰਬੜ ਜਾਂਦਾ ਹਾਂ, ਬਗਲੇ ਵਾਂਗ ਮਚਲਾ ਹੋ ਕੇ ਕਲਾਇੰਟ ਮੱਛੀਆਂ ਲਪਕਦਾ ਹਾਂ, ਸੱਪ ਬਣ ਕੇ ਦੁੱਧਲੇ ਕਮਿਸ਼ਨ ਦੇ ਦਰਿਆ ਪੀ ਜਾਂਦਾ ਹਾਂ। ਮੈਂ ਲੂੰਬੜ ਇੱਲ ਕਾਂ ਜਾਣੀ ਬੰਦੇ ਨੂੰ ਛੱਡ ਕੇ ਸਭ ਕੁਝ ਹੀ ਹਾਂ। ਕੰਪਨੀ ਨੂੰ ਹੁਣ ਬੰਦਿਆਂ ਦੀ ਲੋੜ ਨਹੀਂ, ਇਸੇ ਕਰਕੇ ਦਫ਼ਤਰ 'ਚ ਮੇਰੀ ਬਹੁਤ ਡਿਮਾਂਡ ਹੈ। ਮੈਂ ਹਰ ਕਿਰਦਾਰ 'ਚ ਨਿਪੁੰਨ ਹਾਂ। ਕੰਪਨੀ ਦਾ ਸਟਾਕ ਅਤੇ ਮੇਰਾ ਭਵਿੱਖ ਦੋਵੇਂ ਬ੍ਰਾਈਟ ਨੇ। ਵਲੈਤਪੁਣਾ। ਬਾਹਰਲੇ ਮੁਲਕਾਂ ਦੇ ਕਾਨੂੰਨ ਅਤੇ ਕਾਇਦਾ ਪਸੰਦ ਲੋਕਾਂ 'ਚ ਰਹਿ ਕੇ ਪ੍ਰਵਾਸੀ ਨੂੰ ਵੀ ਲਾਗ ਲੱਗ ਜਾਂਦੀ ਹੈ। ਛੁੱਟੀ ਆਇਆ ਪ੍ਰਵਾਸੀ ਜੋ ਕਦੇ ਆਪਣੇ ਪਿੰਡ ਦਾ ਰਿੰਗ ਲੀਡਰ ਹੁੰਦਾ ਸੀ, ਪਿੰਡ ਆ ਕੇ ਅਜਨਬੀ ਜਿਹਾ ਮਹਿਸੂਸ ਕਰਦਾ ਹੈ। ਪੱਛਮ ਵਿੱਚ ਸਿੱਖੀਆਂ ਚੰਗੀਆਂ ਆਦਤਾਂ ਤੇ ਅਨੁਸ਼ਾਸਨ ਦੇ ਮੈਡਲ ਲਾ ਕੇ ਛੁੱਟੀ ਗਿਆ ਪ੍ਰਵਾਸੀ ਪਿੰਡ 'ਚ ਸੱਜ ਧੱਜ ਕੇ ਚੌੜਾ ਹੋ ਹੋ ਕੇ ਫਿਰਦਾ ਤਾਂ ਹੈ, ਪਰ ਪੂਰੀ ਤਰ੍ਹਾਂ ਢਾਣੀਆਂ, ਮੰਡਲੀਆਂ ਅਤੇ ਜੁੰਡਲੀਆਂ 'ਚ ਫਿੱਟ ਨਹੀਂ ਹੁੰਦਾ। ਅਲਮਸਤ ਟ੍ਰੈਫਿਕ, ਪ੍ਰਵਾਸੀ ਖੜ੍ਹਾ ਉਡੀਕੇ ਹਰੀ ਬੱਤੀ, ਠੰਡ ਦੀ ਬੱਲੇ ਬੱਲੇ, ਟੌਹਰ ਟੌਹਰ 'ਚ ਪ੍ਰਵਾਸੀ ਫਸਿਆ ਨਲਕੇ ਥੱਲੇ।
ਪੱਗ ਲੈਣ ਗਿਆ ਬਾਜ਼ਾਰ, ਬਜਾਜੀ ਵਾਲੇ ਵੇਚਤੀ ਪਟਿਆਲਾ ਸਲਵਾਰ। ਪ੍ਰਵਾਸੀ ਹੱਥ ਦਵਾਈ ਚਾਹ ਦੇ ਕੱਪ 'ਚ ਬੇਬੇ ਖੰਡ ਦੀ ਕੜਛੀ ਪਾਈ। ਟੁੰਨ ਹੋਇਆ ਪ੍ਰਵਾਸੀ ਬੋਲ ਗਰੇਸੀ ਤਰਜ਼ ਪੰਜਾਬੀ। ਪਿੰਡ ਪਰਤ ਕੇ। ਵਿਸ਼ਵੀਕਰਨ ਅਤੇ ਸੰਚਾਰ ਸਾਧਨ ਵਧਣ ਨਾਲ ਪ੍ਰਵਾਸ ਸੁੰਗੜ ਵੀ ਗਿਆ ਹੈ ਅਤੇ ਫੈਲ ਵੀ, ਪਰ ਅਜੇ ਵੀ ਬਹੁਤ ਪ੍ਰਵਾਸੀਆਂ ਲਈ ਵਤਨ ਨੂੰ ਰੱਬ ਸਬੱਬੀ ਛੁੱਟੀ ਆਉਣਾ ਅੱਤ ਮੁਬਾਰਕ ਘੜੀ ਹੁੰਦੀ ਹੈ। ਕਾਰਨ ਕੋਈ ਵੀ ਹੋਵੇ, ਮੁਲਕ ਪਰਤਣ ਦਾ ਹਰ ਅੰਦਾਜ਼ ਗੂੜ੍ਹੇ ਭਾਵਨਾਤਮਿਕ ਰੰਗਾਂ ਨਾਲ ਤ੍ਰਿਪਤ ਹੁੰਦਾ ਹੈ। ਏਅਰਪੋਰਟ ਤੋਂ ਘਰ ਜਾਂਦਿਆਂ ਉਨੀਂਦਰਾ ਹੋਇਆ ਵੀ ਉਹ ਤੇਜ਼ ਰਫ਼ਤਾਰ ਗੱਡੀ 'ਚੋਂ ਵਤਨ ਦੀ ਮਨਮੋਹਕ ਦ੍ਰਿਸ਼ਾਵਲੀ ਅਤੇ ਸੁੱਚੀ ਕਾਇਨਾਤ ਨੂੰ ਸਹਿਜ ਨਾਲ ਮਾਣ ਰਿਹਾ ਹੁੰਦਾ ਹੈ। ਵਰ੍ਹਿਆਂ ਯਾਦ ਉਹਦੇ ਹਿਰਦੇ ਦੀ ਖੁਸ਼ਕਤਾ ਜਾਣੀ ਪਹਿਚਾਣੀ ਹਵਾ ਦੀ ਸਿੱਲ੍ਹ ਨਾਲ ਤਰੋ-ਤਾਜ਼ਾ ਹੋ ਜਾਂਦੀ ਹੈ। ਪਿੰਡ ਛੱਡਣ ਤੋਂ ਬਾਅਦ ਵਿਛੜੀਆਂ ਆਤਮਾਵਾਂ, ਦ੍ਰਿਸ਼ਾਂ ਅਤੇ ਅਲੋਪ ਹੋਈਆਂ ਰਸਮਾਂ ਦੀ ਘਾਟ ਉਹਨੂੰ ਪਲ ਕੁ ਲਈ ਅੰਤਰਮੁਖੀ ਵੀ ਕਰ ਦਿੰਦੀ ਹੈ। ਸੁੱਕੇ ਖੂਹਾਂ ਤੇ ਨਲਕਿਆਂ ਨੂੰ ਵੇਖ ਉਹਦੀ ਪਿੰਡ ਪ੍ਰਤੀ ਤੇਹ ਹੋਰ ਵੀ ਵਧ ਜਾਂਦੀ ਹੈ। ਉਹ ਗੁਆਚੇ ਵਰ੍ਹਿਆਂ ਨੂੰ ਇਸ ਛੁੱਟੀ 'ਚ ਵਸੂਲ ਲੈਣਾ ਲੋਚਦਾ ਹੈ। ਕੁਝ ਕੁ ਦਿਨਾਂ ਲਈ ਉਹਨੂੰ ਪ੍ਰਵਾਸ ਵਿਚਲੇ ਸਭ ਝਮੇਲੇ, ਫੋਨ ਨੰਬਰ ਅਤੇ ਪਤੇ ਭੁੱਲ ਭੁਲਾ ਜਾਂਦੇ ਹਨ। ਉਹ ਹਰ ਵੀਹੀ, ਮੋੜ ਤੇ ਢਾਣੀ 'ਚ ਖਲੋ ਕੇ ਹਾਜ਼ਰੀ ਭਰਦਾ ਨਹੀਂ ਥੱਕਦਾ। ਵੱਟਾਂ ਬੰਨਿਆਂ ਅਤੇ ਗੌਹਰਾਂ 'ਚੋਂ ਗੁਜ਼ਰਦਿਆਂ ਬਚਪਨ ਦੀਆਂ ਪੈੜਾਂ 'ਚੋਂ ਮਨੋ-ਮਨੀ ਪੈਰ ਧਰਦਾ ਰਹਿੰਦਾ ਹੈ। ਪੱਕੀ ਹੋ ਚੁੱਕੀ ਫਿਰਨੀ ਹੇਠਾਂ ਦੱਬ ਗਈਆਂ ਸਾਈਕਲ ਦੀਆਂ ਲੀਹਾਂ 'ਚੋਂ ਵਿਛੜੇ ਮਿੱਤਰਾਂ ਨਾਲ ਲਾਈਆਂ ਰੇਸਾਂ ਨੂੰ ਚੇਤੇ ਕਰਦਾ ਹੈ। ਘਰ ਵਾਲੇ ਉਸ ਨੂੰ ਰੋਟੀ ਖਾਣ ਲਈ ਉਡੀਕਦੇ ਰਹਿੰਦੇ ਹਨ, ਪਰ ਉਹ ਪਿੰਡ ਦੀਆਂ ਪੱਤੀਆਂ 'ਚ ਉੱਠਦਾ ਬਹਿੰਦਾ ਰੂਹ ਦੀ ਖੁਰਾਕ ਦਾ ਸੇਵਨ ਕਰਦਾ ਰਹਿੰਦਾ ਹੈ। ਜੁਆਕਾਂ 'ਚ ਜੁਆਕ ਅਤੇ ਖਿਡਾਰੀਆਂ ਨਾਲ ਖਿਡਾਰੀ ਬਣ ਕੇ ਬਿੰਦ ਝੱਟ ਅਤੀਤ ਦੇ ਪੰਛੀ ਫੜਦਾ ਹੈ। ਪਰ ਸੁਪਨੋ ਸੁਪਨੀ ਹੋਏ ਪ੍ਰਵਾਸੀ ਦੀ ਤਿੰਨ ਹਫ਼ਤੇ ਦੀ ਛੁੱਟੀ ਥਾਲੀ 'ਚ ਮਾਂ ਵੱਲੋਂ ਰੱਖੇ ਸ਼ੱਕਰ ਘਿਓ ਵਾਂਗ ਝੱਟ ਮੁੱਕ ਜਾਂਦੀ ਹੈ। ਛੇਤੀ ਆਵਾਂਗਾ, ਆਖਦਾ ਆਖਦਾ ਉਹ ਮੁੜ ਪਰਦੇਸ ਪਰਦੇਸਣ ਹਵਾ 'ਚ ਹਵਾ ਹੋ ਜਾਂਦਾ ਹੈ। ਖੁੰਝਿਆ ਵੇਲਾ ਮਿੱਟੀ 'ਚੋਂ ਲੱਭ ਰਹੀ ਬਾਪ ਪ੍ਰਵਾਸੀ ਧੀ। ਪਿੰਡ ਘੁੰਮਦਾ ਪ੍ਰਵਾਸੀ ਨਵੇਂ ਚਿਹਰੇ 'ਚੋਂ ਲੱਭੇ ਗੁਜ਼ਰੇ ਜੀਅ ਦੇ ਨਕਸ਼। ਜਾਕਟ ਜਾ ਉਤਾਰੀ ਪਿੰਡ ਪਰਤ ਕੇ ਬਾਪੂ ਖੇਸ ਦੀ ਬੁੱਕਲ ਮਾਰੀ। ਕੋਠੀਆਂ 'ਚ ਭੀੜ ਪ੍ਰਵਾਸੀ ਲੱਭਦਾ ਫਿਰੇ ਦਾਣਿਆਂ ਦੀ ਭੱਠੀ, ਅੱਪੜ ਕੇ ਵੀ ਨਾ ਲੱਭਾ ਆਪਣਾ ਪਿੰਡ। ਦੁਨੀਆ ਦੇ ਹਰ ਨਿੱਕੇ ਵੱਡੇ ਸ਼ਹਿਰ 'ਚ ਕੋਈ ਨਾ ਕੋਈ ਸਕਾ ਸੰਬੰਧੀ ਵਸਿਆ ਹੋਇਆ ਹੈ। ਮੈਂ ਅਕਸਰ ਕੰਮ ਦੇ ਟੂਰ ਤੇ ਗਿਆ ਹੀ ਮੇਲੇ ਗੇਲੇ ਕਰ ਲੈਂਦਾ ਹਾਂ, ਪਰ ਦਿੱਲੀ ਏਅਰਪੋਰਟ ਤੋਂ ਮੈਨੂੰ ਕੌਣ ਲੈਣ ਆਵੇਗਾ? ਘਰ ਵੀ ਮੈਨੂੰ ਉਡੀਕਦਾ ਥੱਕ ਗਿਆ ਹੋਵੇਗਾ। ਸੁਣਿਆ ਦਿੱਲੀ ਏਅਰਪੋਰਟ ਤੋਂ ਪੰਜਾਬ ਨੂੰ ਸਿੱਧੀਆਂ ਬੱਸਾਂ ਚੱਲਦੀਆਂ ਹਨ। ਨਾਲੇ ਉਹ ਕੋਈ ਨਾ ਕੋਈ ਹੋਟਲ ਲੱਭਣ 'ਚ ਵੀ ਮਦਦ ਕਰ ਦਿੰਦੇ ਨੇ। ਉਂਝ ਸਾਰੇ ਦੋਸਤ ਵੀ ਤਾਂ ਵਾਰ-ਵਾਰ ਤਾਕੀਦ ਕਰਦੇ ਨੇ ਕਿ ਇਸ ਛੁੱਟੀ 'ਚ ਮੈਂ ਉਹਨਾਂ ਦੇ ਘਰ ਰਹਾਂ। ਚਲੋ, ਕਿਤੇ ਨਾ ਕਿਤੇ ਛੁੱਟੀ ਕੱਟ ਲਵਾਂਗਾ। ਵਕਤ ਮਿਲਿਆ ਤਾਂ ਦਿਨੇ-ਦਿਨੇ ਪਿੰਡ ਵੀ ਹੋ ਆਵਾਂਗਾ। ਕਈ ਜਣਿਆਂ ਨਾਲ ਅਫ਼ਸੋਸ ਵੀ ਕਰਨ ਵਾਲੇ ਹਨ। ਗੁਰਦੁਆਰੇ ਵੀ ਮੱਥਾ ਟੇਕ ਆਵਾਂਗਾ। ਮੋਹਣੇ ਦਾ ਵੀ ਫੋਨ ਆਇਆ ਸੀ ਭਈ ਪਰ੍ਹੋਂ ਪਰਾਰ ਦਾ ਜ਼ਮੀਨ ਦਾ ਠੇਕਾ ਜਮ੍ਹਾਂ ਹੋਇਆ ਪਿਆ ਹੈ। ਚਲੋ, ਵਕਤ ਹੋਇਆ ਤਾਂ ਇਸੇ ਬਹਾਨੇ ਘਰ ਖੋਲ੍ਹ ਕੇ ਹਵਾ ਵੀ ਲੁਆ ਆਵਾਂਗਾ। ਦੱਸ ਵੇ ਮਨਾ, ਤੈਨੂੰ ਕੀਕਣ ਦਿਆਂ ਧਰਵਾਸ, ਜਿੰਦਰੇ ਦਾ ਜੰਗਾਲ ਪੁਣਾ, ਸਰਦਲ ਭਈ ਉਦਾਸ। ਟੁੱਟਣ ਦੀ ਏ ਰੀਤ ਕਦੀਮੀ, ਕਦੇ ਜੁੜਾਂ ਤਾਂ ਤੁਰਨ ਸਵਾਸ। ਰਿਜ਼ਕ ਦੇ ਉੱਡਣ ਖਟੋਲੇ ਚੜ੍ਹਿਆ ਮੇਰਾ ਅੰਨ ਜਲ ਟੱਪਰੀ ਵਾਸ। ਵਿਸਰ ਗਏ ਸੰਦੂਕ ਸਕੀਰੀ, ਮੁੱਕਾ ਸਫ਼ਰ ਨਾ ਸਾਸ ਗਰਾਸ। ਔਲਾਦ ਮੇਰੀ ਵੀ ਜੰਮਣ ਭੋਏਂ ਨੂੰ, ਸਾਰਾ ਦਿਲ ਆਖੇ ਪ੍ਰਵਾਸ। ਸਾਹਾਂ ਦਿਆ ਮੁਸਾਫ਼ਰ ਬੰਦਿਆ, ਸਾਹਾਂ ਦਿਆ ਮੁਸਾਫ਼ਰ ਬੰਦਿਆ, ਕਲਯੁਗ ਹੈ ਬਣਵਾਸ। ਦੱਸ ਵੇ ਮਨਾ, ਤੈਨੂੰ ਕੀਕਣ ਦਿਆਂ ਧਰਵਾਸ। ਚਿੱਠੀ ਆਈ ਹੈ। ਵੀਹਵੀਂ ਸਦੀ ਵਿੱਚ ਪ੍ਰਵਾਸ ਅਤੇ ਖ਼ਤਾਂ ਦਾ ਨਹੁੰ ਅਤੇ ਮਾਸ ਵਾਲਾ ਰਿਸ਼ਤਾ ਹੁੰਦਾ ਸੀ। ਖ਼ਤ ਦੀ ਉਡੀਕ 'ਚ ਅਰਦਾਸਾਂ ਹੋਣੀਆਂ, ਖ਼ਤ ਆਉਣ 'ਤੇ ਲੱਡੂ ਪ੍ਰਸ਼ਾਦ ਵੰਡਣੇ, ਪਾੜ੍ਹਿਆਂ ਨੇ ਬਜ਼ੁਰਗਾਂ ਨੂੰ ਦੀਵਿਆਂ ਦੀ ਲੋਏ ਬਹਿ ਕੇ ਚਿੱਠੀਆਂ ਸੁਣਾਉਣੀਆਂ ਅਤੇ ਜਵਾਬ ਲਿਖਣੇ। ਕਦੇ ਕੋਈ ਖ਼ਾਸ ਖ਼ਤ ਆਉਣਾ ਤਾਂ ਡਾਕੀਏ ਦੀਆਂ ਵੀ ਮੌਜਾਂ ਲੱਗ ਜਾਣੀਆਂ। ਕਈ ਵਾਰ ਖ਼ਤਾਂ ਦੇ ਅਸਰਾਰ ਹਵਾ 'ਚ ਖਿੱਲਰ ਜਾਣੇ, ਆਂਢ-ਗੁਆਂਢ ਦੀਆਂ ਸਮੀਕਰਨਾਂ ਅਸੰਤੁਲਿਤ ਹੋ ਜਾਣੀਆਂ। ਚਿੱਠੀ ਲਿਖਣ ਪਿੱਛੋਂ ਜਾਂਦੇ-ਜਾਂਦੇ ਖੂੰਜੇ 'ਚ ਘੜੋਸ ਦੇਣੇ ਕੁਝ ਹੋਰ ਲਫ਼ਜ਼ ਅਤੇ ਸੁਨੇਹੇ। ਡਾਕੀਆ ਹੀ ਲਿਆਉਂਦਾ ਸੀ ਚੰਨ ਦੀਆਂ ਨਰਮ ਰੇਸ਼ਮਾਂ ਨਾਲ ਭਿੱਜੇ ਉਹਦੇ ਹਰ ਸਵਾਲ ਦਾ ਜਵਾਬ, ਜਿਹਦੇ ਸਿਰ ਦਾ ਸਾਈਂ ਸੱਜ ਵਿਆਹੀ ਦੀ ਮਹਿੰਦੀ ਫਿੱਕੀ ਪੈਣ ਤੋਂ ਪਹਿਲਾਂ ਹੀ ਵਿਦੇਸ਼ ਤੁਰ ਜਾਂਦਾ ਸੀ। ਕੱਚੇ ਪ੍ਰਵਾਸੀ ਦੀ ਚਿੱਠੀ ਪੜ੍ਹ ਕੇ ਗਰੀਨ ਕਾਰਡ ਦੀ ਉਡੀਕ 'ਚ ਪਿੰਡ ਬੈਠੀ ਉਹਦੀ ਧਰਮ ਪਤਨੀ ਨੂੰ ਹਰ ਸੁਨੇਹੇ ਦਾ ਜਵਾਬ ਮਿਲ ਜਾਂਦਾ, ਜਿਹੜਾ ਉਹ ਚੜ੍ਹਦੇ ਦੀ ਲਾਲੀ ਨਾਲ ਲਿਪ ਕੇ ਘੱਲਦੀ। ਵਿਆਹ ਤੋਂ ਹਫ਼ਤੇ ਬਾਅਦ ਹੀ ਵਿਛੜੇ ਖਾਵੰਦ ਦਾ ਖ਼ਤ, ਜੋ ਡਾਕੀਆ ਟੱਲੀਆਂ ਵਜਾਉਂਦਾ-ਵਜਾਉਂਦਾ ਵਿਹੜੇ ਸੁੱਟ ਕੇ ਜਾਂਦਾ, ਉਹ ਸ਼ਾਮ ਦੇ ਘੁਸਮੁਸੇ ਵਿੱਚ ਚੁੱਲ੍ਹਾ-ਚੌਕਾ ਕਰਦੀ-ਕਰਦੀ ਲੁਕ-ਲੁਕ ਪੜ੍ਹਦੀ। ਹੁਣ ਝੁਰਮਟ ਨਹੀਂ ਪਾਉਂਦੇ ਬੱਚੇ। ਚੁੱਪਚਾਪ ਆ ਕੇ ਮੁੜ ਜਾਂਦਾ ਡਾਕੀਆ। ਮੈਂ ਅਕਸਰ ਉਹਨੂੰ ਬੌਨਜ਼ੂਰ ਕਹਿ ਛੱਡਦਾਂ। ਅਜੇ ਵੀ ਆਸ ਰਹਿੰਦੀ, ਕਿਤੋਂ ਆਵੇ ਸ਼ਾਇਦ ਹੱਥ ਲਿਖਤ ਖ਼ਤ, ਮੈਂ ਪੜ੍ਹਾਂ, ਸਾਰਾ ਟੱਬਰ ਬਹਿ ਸੁਣੇ। ਹਰ ਸਤਰ ਤੋਂ ਬਾਅਦ ਵਾਹਿਗੁਰੂ ਵਾਹਿਗੁਰੂ ਕਰਦੀ ਬੇਬੇ ਰਾਜ਼ੀ ਖੁਸ਼ੀ ਦਾ ਮੱਥਾ ਟੇਕੇ। ਪਰਦੇਸੋਂ ਆਇਆ ਖ਼ਤ ਬਾਪੂ ਦੇ ਕੁੜਤੇ ਦੀ ਖੱਬੀ ਜੇਬ 'ਚ ਧੜਕਣਾਂ ਸੁਣਦਾ-ਸੁਣਦਾ ਹੋ ਜਾਵੇ ਆਰਕਾਈਵ। ਜਨਮ ਅਸਥਾਨ।
ਹਰ ਵਾਰ ਜਦੋਂ ਵਛੜਾ ਵਛੜੀ ਪੰਜ ਸੱਤ ਮਹੀਨਿਆਂ ਦੇ ਹੁੰਦੇ ਤਾਂ ਕੋਈ ਨਾ ਕੋਈ ਜ਼ਿਮੀਂਦਾਰ ਉਹਨਾਂ ਨੂੰ ਲੈ ਜਾਂਦਾ। ਮਮਤਾ ਦਾ ਵਿਰਾਟ ਸਮੁੰਦਰ ਉਹਨਾਂ ਦੀ ਮਾਂ ਦੇ ਨੈਣੀਂ ਵਹਿ ਤੁਰਦਾ। ਕਈ ਕਈ ਦਿਨ ਗਾਂ ਵਿਛੋੜੇ 'ਚ ਲੰਮੇ ਸਾਹ ਭਰਦੀ ਤੇ ਚਾਰੇ ਵੱਲੋਂ ਮੂੰਹ ਫੇਰ ਲੈਂਦੀ। ਲਗਾਤਾਰ ਹਵੇਲੀ ਦੇ ਵੱਡੇ ਗੇਟ ਵੱਲ ਟਿਕਟਿਕੀ ਲਾ ਕੇ ਵੇਖਦੀ। ਸ਼ਾਇਦ ਉਸ ਨੂੰ ਆਪਣੇ ਜਾਏ ਦੇ ਮੁੜ ਪਰਤਣ ਦੀ ਹੁੜਕ ਉੱਠਦੀ ਰਹਿੰਦੀ। ਵਗਦੀ ਪੌਣ ਗਾਂ ਦੀ ਮਮਤਾ ਦਾ ਪਲੰਦਾ ਆਪਣੇ ਕਲਾਵੇ 'ਚ ਲੈ ਕੇ ਗਾਂ ਦੇ ਜਿਗਰ ਦੇ ਟੋਟਿਆਂ ਤੱਕ ਪੁੱਜਦਾ ਕਰਦੀ ਰਹਿੰਦੀ। ਸਾਰੀ ਦੀ ਸਾਰੀ ਕਾਇਨਾਤ ਗਾਂ ਦਾ ਚਿੱਤ ਰਾਜੀ ਕਰਨ ਲਈ ਰਲਗੱਡ ਹੋ ਜਾਂਦੀ। ਕੁਝ ਕੁ ਦਿਨਾਂ ਦੇ ਵਿਗੋਚੇ ਤੋਂ ਬਾਅਦ ਆਖਰ ਗਾਂ ਆਪਣੇ ਬੱਚੇ ਦੀ ਖੈਰੀਅਤ ਕੁਦਰਤ ਦੇ ਸਪੁਰਦ ਕਰਕੇ ਸੁਰਖਰੂ ਹੋ ਜਾਂਦੀ। ਦਾਦੀ ਉਹਦੇ ਸਿਰ ਤੇ ਹੱਥ ਫੇਰਦੀ, ਪਲੋਸਦੀ, ਪੁਚਕਾਰਦੀ ਅਤੇ ਦੁੱਖ ਸੁੱਖ ਕਰਦੀ ਰਹਿੰਦੀ। ਬਹੁਤ ਭੇਤੀ ਤੇ ਨਾਜ਼ੁਕ ਪਰ ਅਤ ਦਲੇਰ ਹੁੰਦੀ। ਇਹ ਮਾਵਾਂ ਦੀ ਜਾਤ, ਬੁੱਝ ਲੈਂਦੀਆਂ ਨੇ ਇਹ ਕਲੇਜੇ ਦੀ ਚੀਸ। ਆਉਂਦੇ ਨੇ ਇਹਨਾਂ ਨੂੰ ਦੁਖਦੇ ਕਾਲਜੇ ਉੱਤੇ ਮੋਹ, ਪਿਆਰ, ਸਬਰ ਤੇ ਹੌਸਲਿਆਂ ਦੇ ਫੇਹੇ ਲਾਉਣੇ। ਸ਼ਾਇਦ ਇਸੇ ਕਰਕੇ ਮੇਰੀ ਦਾਦੀ ਦੇ ਮਨਾਇਆਂ ਥੋੜ੍ਹੇ ਦਿਨਾਂ ਦੀ ਨਿਰਾਸ਼ਤਾ ਤੋਂ ਬਾਅਦ ਆਖਰ ਮੰਨ ਹੀ ਜਾਂਦੀ ਸੀ ਇਹ ਜਿਉਣ ਜੋਗੀ। ਸੁਲੱਖਣੀ ਗਾਂ ਸਾਡੀ ਰਸੋਈ ਦੀ ਬਰਕਤ ਅਤੇ ਘਰ ਦਾ ਬੇਸ਼ੱਕ ਕੀਮਤੀ ਹਿੱਸਾ ਸੀ। ਉਹਦਾ ਸੁਹੱਪਣ ਲੰਘਦੇ ਵੜਦੇ ਨੂੰ ਖੁੱਲ੍ਹੇ ਡੁੱਲ੍ਹੇ ਘਰ ਵੱਲੋਂ ਜੀ ਆਇਆਂ ਆਖਦਾ। ਵਿਹੜੇ 'ਚ ਖੇਡਦੇ ਬਾਲਾਂ ਨੂੰ ਵੇਖਦੀ ਤਾਂ ਉਹਦੇ ਥਣ ਮੋਹ ਮਮਤਾ ਨਾਲ ਮਿੱਠੜੇ ਦੁੱਧ ਨਾਲ ਲੱਬ-ਲੱਬ ਭਰ ਜਾਂਦੇ। ਇਸ ਵਾਰ ਗਾਂ ਨੇ ਪੰਜਵੇਂ ਸੂਏ ਡੱਬ ਖੜੱਬਾ ਵੱਛਾ ਦਿੱਤਾ ਜਾਂ ਵੱਛੀ ਦਿੱਤੀ, ਇਹ ਤਾਂ ਦੋਸਤੋ ਕੱਲ੍ਹ ਨੂੰ ਹੀ ਪਤਾ ਚੱਲੇਗਾ। ਤੇ ਅੱਜ ਆਪਾਂ ਇਸ ਕਿਤਾਬ ਦੇ ਵਿੱਚੋਂ ਤੁਹਾਡੇ ਲਈ ਇੰਨਾ ਕੁ ਪੇਸ਼ ਕੀਤਾ। ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਵੀ ਕਰਨਾ। ਕੱਲ੍ਹ ਤੱਕ ਆਪਣੀ ਸਿਹਤ ਦਾ ਵੀ ਧਿਆਨ ਰੱਖਣਾ ਤੇ ਕੱਲ੍ਹ ਨੂੰ ਆਪਾਂ ਫਿਰ ਮਿਲਦੇ ਹਾਂ ਇਸੇ ਹੀ ਟਾਈਮ। ਓਕੇ ਦੋਸਤੋ, ਤੇ ਮੈਂ ਹਾਂ ਤੁਹਾਡੀ ਆਪਣੀ ਖਾਦਮ ਅੰਮ੍ਰਿਤਪਾਲ ਕਲੇਰ, ਇਜਾਜ਼ਤ ਚਾਹੁੰਦੀ ਹਾਂ।